ਕਰਾਉਣਾ ਤੁਹਾਨੂੰ ਦਰਸ਼ਨ। ਆਹ ਆਪਣਾ ਭਰਾ, ਅੱਜ ਪਹਿਲੀ ਛੱਤ ਪੈ ਰਹੀ ਹੈ ਤੇ ਨਜ਼ਾਰੇ ਪੂਰੇ ਘੈਂਟ ਬੰਨੇ ਹੋਏ ਨੇ। ਮਸ਼ੀਨ ਵਾਲੇ ਵੀ ਪਹੁੰਚ ਗਏ ਤੇ ਆਪਾਂ ਵੀ ਧਰਤੀਆਂ ਪਾਈਪਾਂ ਸਾਰੀਆਂ ਏਸੀ ਵਗੈਰਾ ਦੀਆਂ। ਤੇ ਇੱਧਰ ਕਰੋ ਤਾਇਆ ਜੀ ਦੇ ਦਰਸ਼ਨ। ਇਹ ਛੱਤ ਨੂੰ ਭਾਈ ਉੱਤੋਂ ਪੱਧਰ ਕਰਨਗੇ। ਇਹ ਪਤੰਦਰ ਫੋੜਾ ਚੱਕੀ ਫਿਰਦਾ, ਘੈਂਟ ਆ ਬੰਦਾ ਪੂਰਾ। ਤੇ ਤਾਇਆ ਮਸ਼ੀਨ ਕਿੱਥੋਂ ਆਈ ਹੈ? ਹੈ ਵੀਰ ਖੁਰਦਾ, ਵੀਰ ਪੰਡਤ, ਉੱਥੋਂ ਆਈ ਆ ਭਾਈ ਮਸ਼ੀਨ। ਤੁਹਾਨੂੰ ਕਰਾਉਣੇ ਆ ਥੱਲੜਦਿਆਂ ਦੇ ਵੀ ਦਰਸ਼ਨ। ਲੈ ਵੀ ਮੁੰਡਿਓ ਝਾਕੇ ਓਏ, ਆ ਨੇ ਭਾਈ ਮਸ਼ੀਨ ਵਾਲੇ। ਲਓ ਵੀ ਬੰਦੇ ਲੱਗ ਰਹੇ ਨੇ ਆਪਣੇ ਮਸ਼ੀਨ ਤੇ, ਉਹ ਨੇ ਵੀਰ ਵਾਲੇ। ਇੱਧਰ ਲੱਗ ਰਿਹਾ ਤੇਰਾ ਯਾਰ ਮੰਟੂ, ਇਹ ਵੀ ਵਾਰਮ ਅਪ ਹੋਈ ਜਾਂਦਾ ਹੈ, ਕਾਸਲੇ ਬੂਟ ਖੜੇਰੀਆਂ ਵਾਂਗੂ। ਇੱਧਰ ਪਹਿਲੀ ਤਾਇਆ ਦਾ ਵਾਰਮ ਅਪ ਹੋਇਆ ਹੋਇਆ। ਦੇਖ ਲਓ ਵੀ ਮਿੱਤਰੋ, ਲਾਤੀ ਰੇਲ ਗੱਡੀ, ਕਰਤੀ ਫਿੱਟ। ਦੇਖੋ ਪਾਤਾ ਬਾਈ ਨੇ ਘਾਣ, ਕਿਉਂ ਐ ਪਾਉਂਦੇ ਨੇ ਬਾਬੇ ਭੰਗੜਾ ਤੇ ਬਹੁਤ ਸੋਹਣਾ ਕੰਮ ਕਰਦੇ ਨੇ ਬਾਈ ਯਾਰ। ਆਹ ਲੱਗ ਰਹੇ ਨੇ ਭਾਈ ਰੋਕਾਂ ਲਾਉਣ।
ਆ ਟੇਟੇ ਦੇ ਮਿਸਤਰੀ
ਓਏ ਤਾਂ ਫੋਨ ਨਹੀਂ ਚੱਕਦਾ ਯਾਰ, ਇਹਦਾ ਪਤਾ ਨਹੀਂ ਕੰਮ ਵਾਲਾ ਹੁੰਦਾ ਹੈ।
ਜਾਂ ਉਹ
ਬੰਦਾ ਘੈਂਟ ਆ ਇਹ।
ਉਹ ਸ਼ੈਂਪੂ ਸ਼ੈਂਪੂ ਮੰਗੇ ਜਿਹੜੇ ਉਹ ਕਿੱਥੇ ਨੇ?
ਲਓ ਜੀ,
ਉਹ ਲਿਆ ਕੇ ਸਾਰੇ ਸ਼ੈਂਪੂ ਦੀਆਂ ਪੁੜੀਆਂ ਲਿਆ, ਤੇਰੀ ਜ਼ਿੰਮੇਵਾਰੀ ਇਹੀ ਹੈ।
ਐ ਪੈਂਦੀ ਆ ਭਾਈ।
ਹੋ ਗਿਆ ਮੁਕੰਮਲ ਕੰਮ।
ਲਓ ਵੀ ਮਿੱਤਰੋ, ਸਾਡੇ ਭਰਾ ਸੁੱਖੀ ਰੱਲੇ ਨੂੰ ਦਿਓ ਵਧਾਈਆਂ। ਇਹਦੀ ਛੱਤ ਤੇ ਅੱਜ ਪਹੁੰਚੇ ਹੋਏ ਆਪਾਂ, ਇੱਥੇ ਲਾਈਆਂ ਨੇ ਅੱਜ ਰੌਣਕਾਂ। ਮੁਕੰਮਲ ਅੱਜ ਛੱਤ ਪੈ ਜੂ ਮੇਰੇ ਹਿਸਾਬ ਨਾਲ ਘੰਟਾ ਦੋ ਘੰਟੇ 'ਚ। ਮਾਹੌਲ ਅੱਜ ਮੀਂਹ ਵਾਲਾ ਵੀ ਬਣਿਆ ਪਿਆ, ਬਾਕੀ ਠੰਡ ਹੋ ਗਈ। ਉਹ ਸ਼ਾਮ ਨੂੰ ਮਿਲਾਂਗੇ ਬਾਈ ਨਾਲ ਬਾਈ ਨੂੰ। ਤੇ ਬੜਾ ਘੈਂਟ ਬੰਦਾ ਯਾਰ। ਅਸੀਂ ਪ੍ਰੋਪਰ ਅੱਜ ਸੈਟਿੰਗ ਕਰਤੀ ਪਾਈਪਾਂ ਦੀ ਏਸੀ ਵਾਲਿਆਂ ਦੀ ਨਾਲੇ ਹੋਰ। ਤੇ ਬਾਕੀ ਜੁੜੇ ਰਹੋ ਸਾਡੀਆਂ ਵੀਡੀਓ ਦੇ ਨਾਲ। ਇੱਕ ਦੋ ਤੁਹਾਨੂੰ ਵੀਡੀਓ ਇਹ ਜਦੋਂ ਕੰਪਲੀਟ ਹੋ ਗਈ ਕੋਠੀ ਉਦੋਂ ਹੀ ਪਾਵਾਂਗੇ। ਇੱਧਰ ਮੁੜਵਾ ਦੇ ਨਿਗਾ, ਬੰਦੇ ਬਾਹਲੇ ਘੈਂਟ ਨੇ ਯਾਰ। ਛੱਤ ਪਾਉਣ ਵਾਲੀ ਲੇਬਰ ਵੀ ਪੂਰੀ ਸਹਿ। ਬਾਕੀ ਤੁਹਾਨੂੰ ਮਿਸਤਰੀ ਦੇ ਵੀ ਦਰਸ਼ਨ ਕਰਾ ਦੇ, ਚੈੱਕ ਕਰਾ ਦੇ ਵੀ ਪਹਿਲਾਂ। ਬੰਟੂ ਆਪਣਾ ਭਰਾ ਬਣਾ ਰਿਹਾ ਕੋਠੀ। ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਆਣਾ ਵੱਜੇ ਰੇਲ ਗੱਡੀ ਜੀ।
ਮਿਸਤਰੀਆਂ ਨੇ ਹੁਣ ਕਰਾਂਡੀਆਂ ਵਾਲੇ ਦਾ ਕੰਮ ਛੱਡਤਾ, ਹੁਣ ਤਾਂ ਫੌੜਿਆਂ ਵਾਲਾ ਹੀ ਹੋ ਗਿਆ ਕੰਮ। ਇਹਦੇ ਨਾਲ ਹੀ ਲੇਬਲ ਕਰ ਦਿੰਦੇ ਹੁੰਦੇ ਨੇ। ਦੇਖੋ ਬਈ, ਆ ਨਾਲ ਦੀ ਨਾਲ ਕੈਮੀਕਲ ਪਾਉਂਦੇ ਨੇ ਛੱਤ ਤੇ ਵੀ ਪਲਾਈਆਂ ਨਾ ਜੁੜਨ। ਬਾਲਟੀ ਪਾਣੀ ਦੀ ਆ ਗਈ, ਇਹ ਚ ਕੈਮੀਕਲ ਰਲਾਇਆ ਜਾਊਗਾ। ਦੇਖੋ ਵੀ ਮਿੱਤਰੋ, ਐ ਕੱਢਦੇ ਸੱਪ। ਆਹ ਦੇਖ, ਕੈਮੀਕਲ ਵੀ ਮਾਂ ਦੇ ਪੁੱਤ ਸ਼ੈਂਪੂ ਚੱਕੀ ਫਿਰਦੇ ਨੇ। ਲੈ ਦਿਖਾਈ ਮੜਾ ਦਰਸ਼ਨ, ਡਵ ਸ਼ੈਂਪੂ ਇਹ ਵਰਤਦੇ ਨੇ। ਐ ਕੀ ਛੱਤ ਦੇ ਵਾਲ ਖੜੇ ਕਰਨੇ ਨੇ ਆਪਾਂ।
ਹੋਰ
ਇਹ ਭਾਈ ਸਫਾਈ ਲਿਆਉਣ ਵਾਸਤੇ ਨੇ।
ਇਹਦੇ ਨਾਲ ਸਫਾਈ ਦੇ ਛੱਤ ਤੇ ਫਿਨਿਸ਼ ਵਧੀਆ ਆ ਜਾਂਦੀ। ਹਾਂ, ਇਸ ਕਰਕੇ ਸ਼ੈਂਪੂ ਪਾਉਣੇ।
ਅੱਛਾ, ਫਿਨਿਸ਼ਿੰਗ ਵਧੀਆ ਆ ਜਾਂਦੀ ਹੈ। ਠੀਕ ਹੈ ਜੀ। ਇਹ ਬਾਅਦ ਪੀਓਪੀ ਵਾਲੇ ਕੈਮੀਕਲ ਲਾ ਕੇ ਬਣਾਉਂਦੇ ਨੇ ਫਿਨਿਸ਼ਿੰਗ। ਲਓ ਜੀ, ਧੰਨਵਾਦ ਸਾਰਿਆਂ ਦਾ।